We're going get higher. ਸਾ ਮਹਾਰਾਜ ਜੀ ਸੋਹਣਾ ਖਾਣ ਵਾਲੇ ਬੰਦੇ ਜਿਨ੍ਹਾਂ ਨੇ ਮਹਾਰਾਜ ਅੱਤਰ ਕੇ ਜੀ ਹਜ਼ਰੀ ਦੇ ਸਾਥ ਦੋਅਤਾਂ ਖਤਮ ਕਰਦਾਂਗੇ ਅੱਜ ਉਹ ਨਸ਼ੇ ਦੀ ਕੋਲ ਕੰਦੇ ਲਈ ਵਸਤੇ ਕਿਤੇ ਸਰਕਾਰ ਵੱਲੋਂ ਮਕਾਨ ਤਾਂ ਹੋਗੇ ਆਪਣਾ ਵਾਦਾ ਪੂਰਾ ਕੀਤਾ ਗਿਆ ਨਸ਼ਾ ਤਸਕਰਾਂ ਦੇ ਪਰਚੇ ਦਰਜ ਕੀਤੇ ਗਏ ਤਕਰੀਬਨ 40 ਪਰਚੇ ਦਰਜ ਹੋਏ ਨੇ ਨਸ਼ਾ ਤਸਕਰਾਂ ਦੀ ਅਨੀ ਪੰਨੀ ਜੀ ਸੋ ਸਸ਼ੀਕਾਲ ਸਾਥੀਓ ਕੋ ਨੂੰ ਕਸਲਾ ਚਾਹਾਂਗੇ ਜੀਐਮ ਦੇ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਣੀ ਜੁਣੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਸੱਡੀ ਆਣ ਵਾਲੀ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਇੱਕ ਬਹੁਤ ਵੱਡੀ ਮੁਹਿੰਮ ਛੇੜੀ ਯੁੱਧ ਨਸ਼ੇ ਦੇ ਵਿਰੁੱਧ ਜਿਸ ਦੇ ਤਾਹਤ ਨਸ਼ਾ ਤਸਕਰ ਸੀ ਕਾਨੂੰਨੀ ਜਿਹੜੀਆਂ ਨਜ਼ਾਇਜ਼ ਸਾਰਿਆਂ ਦਾ ਢਾਹੇ ਜਿਹੜੀ ਕੀਤਾ ਗਿਆ ਤੇ ਦੂਜੇ ਪਾਸੇ ਜਿਹੜੀਆਂ ਹਰ ਸਟੇਜ ਦੇ ਉੱਤੇ ਹਰ ਇੱਕ ਪਾਈਪ ਦੇ ਵਿੱਚ ਗੱਲ ਕਹਿੰਦਾ ਵੀ 25 ਸਾਲ ਰਾਜ ਕਰਨ ਦੇ باوجود ਸਾਡੇ ਪਟਿਆਲੇ ਦੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਤੁਸੀਂ ਸੋਚੋ ਇਹ ਨਸ਼ਾ ਪਹੁੰਚਿਆ ਕਿਵੇਂ ਤੇ ਇਹ ਨਸ਼ਾ ਉਹਨਾਂ ਦੇ ਸਾਥੀ ਦੇਖੋ ਕਿ ਪਹੁੰਚੇ ਨੇ ਆ ਬੀਜੇਪੀ ਵਾਲੇ ਜਿਹੜੇ ਪਹਿਲੇ ਸਮੇਂ ਦੇ ਵਿੱਚ ਜਿਹੜੇ ਪਰਿਵਾਰਾਂ ਨੇ ਅਸੀਂ 5-5 ਵਾਰ ਐਮਐਲਏ ਬਣਾਇਆ ਜਿਨ੍ਹਾਂ ਨੂੰ 4 ਵਾਰ ਅਸੀਂ ਐਮਪੀ ਬਣਾਇਆ ਜਿਨ੍ਹਾਂ ਨੂੰ ਅਸੀਂ ਸੈਂਟਰ ਮਨਿਸਟਰ ਬਣਾਇਆ 2 ਵਾਰ ਜਿਹਨਾਂ ਨੂੰ ਅਸੀਂ ਮੁੱਖ ਮੰਤਰੀ ਬਣਾਇਆ ਅੱਜ ਉਹੀ ਨਸ਼ਾ ਤਸਕਰਾ ਦਾ ਸਾਥ ਦੇਣ ਦੇ ਲਈ ਕਿ ਪਹੁੰਚੇ ਨੇ ਸੋ ਇਹ ਚਿਹਰਿਆਂ ਨੂੰ ਪਛਾਣੋ ਤੁਸੀਂ ਪਛਾਣੋ ਇਹਨਾਂ ਚਿਹਰਿਆਂ ਪਟਿਆਲਾ ਸ਼ਹਿਰ ਦੇ 32 ਐਮਸੀ ਪਟਿਆਲਾ 2 ਦੇ ਮੁਲਾਕੇ ਟੋਟਲ 60 ਐਮਸੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਮੈਂਬਰ ਐ ਐਮ ਸੀ ਐ ਇੱਕ ਵੀ ਬੰਦਾ ਦਿਖਾ ਦਿਓ ਜਿਸ ਨੇ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਦਿੱਤੀ ਹੋਵੇ ਮੈਂ ਇਹਨਾਂ ਦੇ ਬੰਦਿਆਂ ਦਾ ਸਬੂਤ ਦੇਣ ਨੂੰ ਤਿਆਰ ਆ ਇਹਨਾਂ ਨੇ ਨਸ਼ੇ ਤਸਕਰਾਂ ਦੀਆਂ ਜ਼ਮਾਨਤਾਂ ਦਿੱਤੀਆਂ ਤੇ ਅੱਜ ਇਹ ਮਕਾਨ ਜਿਹੜੇ ਢਾਏ ਆ ਇੱਕ ਇੱਕ ਸਬੂਤ ਸਾਡੇ ਕੋਲ ਹੈ ਤੇ ਅੱਜ ਇਹ ਉਹ ਸਬੂਤ ਅਸੀਂ ਇਹਨਾਂ ਨੂੰ ਦਿਖਾ ਰਹੇ ਆ ਪਰ ਇਹ ਸਾਡਾ ਸੁਣਨ ਜਾਂਦੇ ਇਹ ਝੁੱਗੀਆਂ ਹੁੰਦੀਆਂ ਸੀਗੀਆਂ ਝੁੱਗੀਆਂ ਤੋਂ ਬਾਅਦ ਇੱਥੇ ਇੱਕ ਝੁੱਗੀਆਂ ਦੇ ਵਿੱਚ ਦੋ ਦੋ ਟਾਂਦੇ ਸੀ ਲੱਖ ਲੱਖ ਰੁਪਏ ਦੇ ਇਹਨਾਂ ਦੇ ਡੀਜੇ ਤੇ ਹੋਰ ਸਾਰਾ ਸਮਾਨ ਆਇਆ ਪਰ ਜਿਹੜੇ ਇਹਦੇ ਵਿੱਚ شریف ਤੇ ਸਹੀ ਲੋਕ ਹੈ ਉਹਨਾਂ ਦੀ ਸਪੋਰਟ ਵਿੱਚ ਅਸੀਂ ਅੱਜ ਵੀ ਖੜੇ ਆ ਅਸੀਂ ਕਿਸੇ شریف ਤੇ ਸਹੀ ਬੰਦੇ ਦਾ ਸਾਥ ਹੀ ਦੇਣਾ ਔਰ ਕੋਈ ਵੀ ਨਸ਼ੇ ਵਾਲੇ ਬੰਦੇ ਦਾ ਆਪਾਂ ਇੱਥੇ ਸਾਥ ਨਹੀਂ ਦੇ ਰਹੇ ਸ਼ਰੀਫ ਅਧੇ ਕੰਮ ਕਾਜ ਕਰਨ ਵਾਲੇ ਬੰਦੇ ਅਸੀਂ ਉਹਨਾਂ ਦੇ ਨਾਲ ਖੜੇ ਆ ਭਾਵੇਂ ਸਵੇਰੇ ਸਾਡੇ ਕੋਲ ਆ ਜਾਣ ਪਰ ਅੱਜ ਮਾਹਰਣੀ ਪ੍ਰਨੀਤ گور ਅੱਜ ਨੇ ਸਾਬਤ ਕਰਦਾ ਕਿ ਇਹ ਜਿਹੜਾ ਨਸ਼ੇ ਦਾ ਬੂਟਾ ਲਾਇਆ ਸੀ ਇਹਨਾਂ ਦੀ ਸਰਕਾਰ ਨੇ ਲਾਇਆ ਸੀ ਅੱਜ ਉਹ ਬੂਟੇ ਨੂੰ ਇਹਨਾਂ ਨੇ ਪਾਣੀ ਦਿੱਤਾ ਅੱਜ ਫੇਰ ਪਾਣੀ ਦੇਣ ਨੂੰ ਆ ਰਹੇ ਆ ਸਾਨੂੰ 60 70 ਵੋਟਾਂ ਨਾਲ ਫਰਕ ਨਹੀਂ ਪੈਂਦਾ ਅਸੀਂ ਵੀ ਇਹਨਾਂ ਦਾ ਸਾਥ ਦੇ ਸਕਦੇ ਜੀ ਪਰ ਅਸੀਂ ਪਹਿਲੇ ਦਿਨ ਤੋਂ ਨੇ ਤੋਂ ਤੇ ਪਰਚੇ ਪਾਏ ਹਨ ਪਰ ਇਹ ਅੱਜ ਮਹਾਰਾਣੀ ਪ੍ਰਨੀਤ ਗੌਰ ਨੇ ਸਾਬਤ ਕਰਤਾ ਕਿ ਅੱਜ ਅੱਜ ਉਹ ਨਸ਼ੇਰਾਂ ਦੇ ਸਾਥ ਹੈ ਬਸ ਹਾਂਜੀ ਪਟਾ ਜੀ ਬਾਅਦ ਅਸੀਂ ਜੀ ਕਿਸੇ ਕੀਮਤ ਤੇ ਵੀ ਪਟਿਆਲਾ ਸ਼ਹਿਰ ਦੇ ਨਸ਼ੇਲਾ ਬੰਦਾ ਰਹਿਣ ਦੇਣਾ ਭਾਵੇਂ ਕਿਸੇ ਕਿਸੇ ਕੀਮਤ ਤੇ ਵੀ ਤੁਹਾਨੂੰ ਜਾਣਾ ਪਿਆ ਜੀ ਤੇ ਜਿਹੜੀ ਬੀ ਜੇ ਪੀ ਬਾਰ ਬਾਰ ਲੋਕਾਂ ਨੂੰ ਅਪੀਲ ਹੈ ਜਿਹੜੀ ਬੀ ਜੇ ਪੀ ਨਸ਼ੇ ਨਾਲ ਸਾਥ ਦੇ ਰਹੀ ਹੈ ਇਹ ਬਾਜ਼ ਆ ਜਾਵੇ ਜੀ ਤੇ ਖੜਕਤੇ ਤਰਲੇ ਦਿੱਤੇ ਜਾਣਗੇ ਅਸੀਂ ਪਟਿਆਲੇ ਸ਼ਹਿਰ ਦੇ ਕਿਹਾ ਬਿਲਕੁਲ ਰਹਿਣ ਦੇਣਾ ਨਾ ਨਾ ਚਲੋ ਬੰਦਾ ਰਹਿਣ ਦੇਣਾ ਬਾਰ ਬਾਰ ਲੋਕਾਂ ਨੂੰ ਫੇਰ ਫੀਲ ਕਰਦੇ ਜਾ ਰਹੇ ਆ ਕਿ ਚਿਹਰੇ ਪਛਾਣੋ ਜਦੋਂ ਇਹਨਾਂ ਦੀ ਸਰਕਾਰ ਜੀ ਇਹਨਾਂ ਨੇ ਖੁਦ ਪੇਜਾਂ ਤੇ ਚੜ ਚੜ ਕੇ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡੀ ਹਸਤੀ ਹੈ ਮ ਮੁਕਮਤਰੀ ਇਹ ਪਟਿਆਲਾ ਸ਼ਹਿਰੋਂ ਦਾ ਆਪਣਾ ਸ਼ਹਿਰ ਹੈ ਜੇ ਉਦੋਂ ਵੀ ਨਸ਼ਾ ਖਤਮ ਨਹੀਂ ਹੋਇਆ ਤਾਂ ਅੱਜ ਉਹ ਤੁਹਾਡੀ ਸਪੋਰਟ 'ਚ ਵੀ ਆ ਗਏ ਨਸ਼ੇ ਆਣੇ ਸਪੋਰਟ 'ਚ ਵੀ ਆ ਗਏ ਇਹ ਤੋਂ ਸਮਝ ਲਓ ਵੀ ਨਾ ਸਿਰਫ ਨਸ਼ਾ ਤਸਕਰਾਂ ਨੂੰ ਸਪੋਰਟ ਕਰਨੀ ਹੈ ਕਿਰਪਾ ਕਰਕੇ ਪਟਿਆਲਾ ਸ਼ਹਿਰ ਨੂੰ ਬਚਾਓ ਅਸੀਂ ਚਾਹੁੰਦੇ ਹਾਂ ਕਿ ਪਟਿਆਲਾ ਸ਼ਹਿਰ ਨਸ਼ਾ ਮੁਕਤ ਹੋਵੇ ਬਹੁਤ ਬਹੁਤ ਧੰਨਵਾਦ ਵੱਡਿਆ ਵੱਡਿਆ ਗੋਹਣਿਆਂ ਦਾ ਪਹੁੰਚ ਆਇਆ ਉਹਨਾਂ ਦਾ ਪਹੁੰਚ ਹਾਂਜੀ ਹਾਂ ਦੋਨੋਂ ਪਾਸੇ ਹੈ ਜੋਰ ਇਹ ਡਿਊਟੀ ਕਰ ਰਹੇ ਦੋਨੋਂ ਕੀ ਤੁਹਾਡਾ ਨਾਮ ਕਨ ਟੋਡੜ ਆਇਆ ਓਏ ਮੈਂ ਹੀ ਭਗਵਾ ਦਾ ਪੁੱਜੇ ਕਰਨ ਉਹ ਸਰੋਂ ਦਾ ਤਾਂ ਪਰਚੀ ਨਹੀਂ ਕਰਦਾ ਕੋਈ ਕੋਈ ਕਿਹਨੇ ਜੀਤੋ ਇਹ ਕਿਹਨੇ ਮਾਈਕ ਕਰਾ ਚੋਲੋ ਚੋਲੋ ਓਏ ਸ਼ੋ ਨਾ ਤੇਰੀ ਮਾਈਕ ਕਰਾ ਮਾਈਕ ਕਰਾ ਇਹ ਬਲੀਨ ਬਲੀਨ ਕਰਦੇ ਓਕੇ ਬਲੀਨ ਕਰ ਦਿਓ ਜੀ ਬੰਦੀ ਕੀ ਕਹਣਾ ਜਾਂਦੇ ਆ ਅੱਜ ਤੁਸੀਂ ਆਏ ਇਨਾਂ ਦੇ ਅਸੀਂ ਅੱਜ ਇਹਨਾਂ ਦੀ ਰਿਪੋਰਟ ਤੇ ਆਏ ਆ ਸਾਰਾ ਐਸੀ ਪੈਚਾਰਾ ਬੈਠਾ ਹੋਇਆ ਇੱਥੇ ਔਰ ਇਹਨਾਂ ਨੇ ਜੋ ਘਰ ਤੋੜੇ ਨੇ ਉਹ ਸਾਰੇ ਜਿਹੜੇ ਸੀਗੇ ਆ ਗੱਗ ਦੇ ਉਹਨਾਂ ਨੂੰ ਅਸੀਂ ਆਪ ਉਹਨਾਂ ਦੇ ਅਗੇਂਸਟ ਹੈ ਪਰ ਜਿਹੜੇ ਜਿਨ੍ਹਾਂ ਦੇ ਨਵੇਂ ਘਰ ਤੋੜੇ ਨੇ ਜਿਹੜਾ ਕੋਈ ਕੋਈ ਪਰਜਾ ਵੀ ਨਹੀਂ ਸੀਗਾ ਉਹਨਾਂ ਦੇ ਘਰ ਤੋੜੇ ਨੇ ਉਹਨਾਂ ਦੀ ਦੁਕਾਨਾਂ ਤੋੜੀਆਂ ਹੈ ਰਾਤ ਨੂੰ 2 ਵਜੇ ਆ ਕੇ ਇੱਕ ਕਾਲੋ ਜਿਹੜਾ ਐਸੇ ਚੋਆ ਹੈ ਔਰ ਹੋਰ ਪੁਲਿਸ ਵਾਲੇ ਨਾਲ ਘਰ ਅੱਜ ਬੜ ਰਹੇ ਨੇ ਔਰ ਇਹਨਾਂ ਨੂੰ ਧਮਕੀਆਂ ਦੇਈ ਜਾ ਰਹੇ ਨੇ ਕਿ ਗੁੰਡਾਗਰਦੀ ਕਰਨੇ ਕਿ ਘਰ ਅਜੀ ਕੋਟੇ ਕਾ 2 ਦਿਨ ਅਜ ਸੋਟਾਂਗੇ ਔਰ ਜਦੋਂ ਇਹ ਬਾਜ਼ਾਰ ਜਾਂਦੇ ਨੇ ਕੁਝ ਲੈਣ ਖਰੀਦਣ ਇਹ ਕਹਿੰਦੇ ਤੁਸੀਂ ਸਪੋਰਟ ਕਰਿਓ ਇਹਨਾਂ ਦੀ ਵੀ ਨਸ਼ਾ ਤਸਕਰਗੇ ਉਹਨਾਂ ਦੀ ਕਰ ਰਹੇ ਅਸੀਂ ਉਹਨਾਂ ਦੀ ਨਹੀਂ ਕਰ ਰਹੇ ਅਸੀਂ ਇੱਥੇ ਐਸੀ ਪਾਈਚਾਰਾ ਜੋ ਬੈਠਾ ਹੈ ਜਿਨ੍ਹਾਂ ਨਾਲ ਨਜਾਇਜ਼ ਹੋਈ ਹੈ ਜਿਨ੍ਹਾਂ ਦੇ ਕੋਈ ਪਰਚਾ ਨਹੀਂ ਸੀਗਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ ਉਹਨਾਂ ਨੂੰ ਅਸੀਂ ਸਪੋਰਟ ਕਰਨ ਆਏ ਉਹਨਾਂ ਦੇ ਘਰ ਤੋੜਦੇ ਨੇ ਉਹਨਾਂ ਦੀ ਦੁਕਾਨ ਤੋੜਦੀ ਹੈ ਉਹਨਾਂ ਉਹਦੇ ਬੱਚੇ ਰੋਡ ਦੇ ਸੜਕਾਂ ਤੇ ਔਰ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਐਸੇ ਚੋੜਾ ਦੇ ਘਰਾਂ ਚ ਪੜਦਾ ਹੈ ਔਰ ਇਹਨਾਂ ਨੂੰ ਜੇ ਦੁਕਾਨ ਜਾਂਦੇ ਨੇ ਕੁਝ ਖਰੀਦਣ ਇਹਨਾਂ ਨੂੰ ਰਸਤੇ ਚ ਪੜ ਕੇ ਲੈ ਜਾਂਦਾ ਹੈ ਇਹ ਕਿੱਥੇ ਦਾ ਇਨਸਾਫ ਹੈਗਾ ਮੈਂ ਇੱਕ ਪੁੱਛਣਾ ਹੀ ਹੈ ਇਹਨਾਂ ਤੋਂ ਕੀ ਹੋ ਗਿਆ ਤੁਹਾਡਾ ਹਾਂਜੀ ਕੀ ਹੋਇਆ ਤੁਹਾਡਾ ਸਾਰਾ ਸਾਡੇ ਜੀ ਸਾਨੂੰ ਧੱਕਾ ਕਰਿਆ ਗਿਆ ਹੈ ਸਾਡੇ ਤਾਂ ਮਸ਼ੀਨ ਫੇਰੀ ਜਾ ਰਹੀ ਹੈ ਕੰਦਰੀ ਅਸੀਂ ਤੁਹਾਡੇ ਸਮਾਨਾਂ ਦੇ ਫੇਰ ਦਾਂਗੇ ਇਹ ਕਹਿ ਰਹੇ ਤੁਸੀਂ ਨਸ਼ਾ ਤਸਕਰ ਰਹੇ ਹੋ ਵੀ ਨਸ਼ਾ ਵੇਚਦੇ ਹੋ ਨਹੀਂ ਜੀ ਅਸੀਂ ਨਸ਼ਾ ਨਹੀਂ ਵੇਚ ਰਹੇਗੇ ਸਾਡੇ ਕੋਈ ਵੀ ਸਬੂਤ ਕੱਢਿਆ ਜਾਵੇ ਸਾਡੇ ਤੋਂ ਜੋ ਪੁੱਛਿਆ ਜਾਂਦਾ ਜੋ ਅਸੀਂ ਪੁੱਛਿਆ ਜਾਂਦਾ ਤੇ ਪਰਚੇ ਕਿੰਨੇ ਤੇ ਨਹੀਂ ਜਿਨ੍ਹਾਂ ਦੇ ਸਾਡੇ ਕੋਈ ਪਰਚਾ ਨਹੀਂ ਹੈਗਾ ਸਾਡੇ ਪਰਚੇ ਦਾ ਕੋਈ ਵੀ ਡਿਲੀਟ ਸਿੱਧੇ ਤੋਂ ਲਾ ਕੇ ਸਾਡੇ ਦਾਦੇ ਪਰਦਾਦੇ ਤੱਕ ਸਾਡੇ ਹੁੰਦੇ ਬੱਚੇ ਤੱਕ ਕੋਈ ਸਬੂਤ ਕੱਢ ਕੇ ਦਿਖਾਓ ਤੁਹਾਨੂੰ ਤੇ ਸਾਡੇ ਘਰ 'ਚ ਸ਼ੱਕ ਭੰਡ ਦੋ ਜਿਨ੍ਹਾਂ ਦੇ ਨਹੀਂ ਹੈਗੇ ਜਿਨ੍ਹਾਂ ਦੇ ਬਰਚੇ ਨੇ ਉਹਨਾਂ ਦੇ ਪੰਨਾ ਆਮ ਆਦੀ ਦੀ ਸਰਕਾਰ ਹੈ ਆਮ ਆਦੀ ਵਾਸਤੇ ਆਈ ਸੀ ਔਰ ਆਮ ਆਦੀ ਨਾਲ ਐਸੀ ਨਾਲ ਦੇਖੋ ਕੀ ਧੱਕਾ ਹੋ ਰਿਹਾ ਹੈ ਆਮ ਆਦੀ ਪਾਰਟੀ ਜਿੰਦਾਬਾਦ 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 ਆਮ ਆਦੀ ਪਾਰਟੀ ਜਿੰਦਾਬਾਦ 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 ਆਮ ਆਦੀ ਪਾਰਟੀ ਜਿੰਦਾਬਾਦ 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 ਸਵਾਗਤ ਹੁਤਾਬਾ ਜੀ ਬਾਪੂ ਪਾਤੀ ਮੁਰਦਾਬਾ ਮੁਰਦਾਬਾ ਗੁਰਦਾਬਾ ਜੀ ਤੁਸੀਂ ਅੱਜ ਆਪਾ ਪਾਤੀ ਮੁਰਦਾਬਾ ਜਿੰਦਾਬਾ ਹਾਂਜੀ ਅੱਜ ਆਏ ਤੁਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਅੱਜ ਜਦੋਂ ਪਤਾ ਲਗਿਆ ਸਾਡੇ ਪਟਿਆਲੇ ਜੀ ਆਨਸ਼ਾਨ ਸਾਡੇ ਪਟਿਆਲੇ ਦੀ ਮਹਿਬੂਬ ਲੀਡਰ ਸਾਡੇ ਪਟਿਆਲੇ ਦੀ ਹਰ ਵਰਗ ਦੀ ਸਰਵਿਸ ਸੇਵਾ ਕਰਨ ਵਾਲੀ ਵਿਪਾ ਜੈਨ ਦੇ ਰਕੋਰਡ ਉਹਨਾਂ ਨੇ ਆਪਣੀ ਟੀਮ ਬੁਲਾਈ ਔਰ ਜਿਹੜਾ ਅੱਜ ਧੱਕਾ ਹੋਇਆ ਤੁਹਾਡੇ ਸਾਹਮਣੇ ਹੋਇਆ ਪ੍ਰੈਸ ਵਾਲੇ ਵੀਰੋ ਇਹ ਸਿਰਫ ਉਹਨਾਂ ਲੋਕਾਂ ਦੇ ਲਈ ਆਇਸੀ ਉਹਨਾਂ ਲੋਕਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ ਜਿਨ੍ਹਾਂ ਲੋਕਾਂ ਦੇ ਨਾਲ ਆਲਮ ਆਦਮੀ ਪਾਰਟੀ ਨੇ ਨਜਾਇਜ਼ ਕੀਤੀ ਨਜਾਇਜ਼ ਤੌਰ ਤੇ ਘਟਾਇਆ ਜਿਨ੍ਹਾਂ ਦੇ ਕੋਈ ਪਰਚਾ ਨਹੀਂ ਕੋਈ ਮੁਕੱਦਮਾ ਨਹੀਂ ਇਹ ਸਿਰਫ ਉਹਨਾਂ ਲਈ ਅੱਜ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਨ ਆਏ ਔਰ ਉਸ ਮਗਰੋਂ ਤੁਸੀਂ ਦੇਖਿਆ ਮੰਨਣੀ ਪਤਾ ਕੌਣ ਹੈ ਅਸੀਂ ਕਹਾਂਗਾ ਵੀ ਧੱਕੇ ਸਾਈਡ ਸਾਬਕਾ ਮੁੱਖ ਮੰਤਰੀ ਪੰਜਾਬ ਦੀ ਬੇਟੀ ਇੱਥੇ ਸਤਕਾਰਯੋਗ ਨੇ ਪਟਿਆਲੇ ਦੇ ਲਈ ਜਦੋਂ ਉੱਥੇ ਪਹੁੰਚੇ ਤਾਂ ਗੁੰਡਾਂ ਸਰ ਜਿਹੜਾ ਸੀਗਾ ਝਾੜੂ ਪਾਰਟੀ ਵਾਲਿਆਂ ਦਾ ਇੱਥੇ ਐਮਐਲਏ ਵੱਲੋਂ ਭੇਜਿਆ ਗਿਆ ਜਿਹੜਾ ਕਿ ਕਦੇ ਵੀ ਬਰਦਾਸ਼ਤ ਨਹੀਂ ਹੋਵੇਗਾ ਭਾਰਤੀ ਜਨਤਾ ਪਾਰਟੀ ਕਦੇ ਵੀ ਟੋਲਰੈਂਟ ਨਹੀਂ ਕਰੇਗੀ ਐਸਸੀ ਕਮਿਸ਼ਨ ਦੇ ਕੋਲ ਇਹਨਾਂ ਦੀ ਕੰਪਲੇਟ ਬੀਬਾ ਜਹੰਦਰ ਕੌਰ ਜੀ ਵੱਲੋਂ ਭੇਜੀ ਗਈ ਔਰ ਐਸਸੀ ਕਮਿਸ਼ਨ ਨੇ ਜਵਾਬ ਮੰਗਿਆ ਹੈ ਭਗਵੰਤ ਮਾਨ ਸਰਕਾਰ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਕਲੇ ਆਉਗੀ ਗਰੀਬਾਂ ਦੀ ਰક્ષਕ ਗਰੀਬਾਂ ਦੀ ਰਾਖੀ ਪੀਪਲ ਜਨਦਕੋਰ ਜਿਹੜੇ ਕਿ ਅੱਜ ਆਪਣੇ ਘਰ ਤੋਂ ਚੱਲ ਕੇ ਨਾ ਨੇਹਰਾ ਦੇਖਿਆ ਨਾ ਸੁਹੇਰਾ ਦੇਖਿਆ ਵਕਤੇ ਤੂਫਾਨ ਹੋਵੇ ਹਨੇਰੀ ਹੋਵੇ ਆਪਣੇ ਸ਼ਹਿਰ ਦੇ ਲਈ ਖੜੀ ਹੈ ਆਪਣੇ ਸਾਰੇ ਅਹੁਦੇਦਾਰ ਖੜੇ ਨੇ ਸਾਡੇ ਮਿਸਟਰ ਕਾਉਂਸਲਰ ਖੜੇ ਨੇ ਸਾਡੇ ਮੰਡਲਾਂ ਦੇ ਪ੍ਰਧਾਨ ਖੜੇ ਨੇ ਅਸੀਂ ਹਮੇਸ਼ਾ ਐਸੇ ਗਰੀਬ ਵਰਗ ਦੇ ਨਾਲ ਭਾਰਤੀ ਜਨਤਾ ਪਾਰਟੀ ਖੜੀ ਰਹੇਗੀ ਜਿਹੜੇ ਜਿਹੜੇ ਲਾਏ ਆ ਅਸੀਂ ਜਿਹੜੇ ਬੰਦੇ ਨਸ਼ਾ ਕਰਦੇ ਬਿਲਕੁਲ ਨਾ ਦੇਖਣਾ ਔਰ ਜਿਹੜੇ ਬੰਦੇ ਨਜਾਇਜ਼ ਹੋ ਰਹੇ ਉਹਨਾਂ ਦਾ ਜਨ ਨਹੀਂ ਹੋਣਾ ਚਾਹੀਦਾ ਵੀਰੇ ਨਸ਼ਾ ਕਰਦੇ ਸੀ ਸਦੀ ਪਾਰਟੀ ਅਸੀਂ ਸਾਰੇ ਉਹਦੇ ਨਾਲ ਬਿਲਕੁਲ ਪੂਰੇ ਗਲਾਸ ਹਰ ਕੋਈ ਆਪਣਾ ਘਰ ਸਾਰਾ ਤੋੜਦਾ ਇਨਾਂ ਦਾ ਸਾਮਾਨ ਸਾਰਾ ਧੱਬਿਆ ਗਿਆ ਇਹਨਾਂ ਦਾ ਘਰ ਤੋੜੇ ਗਿਆ ਜੀ ਮੇਰਾ ਨਾਮ ਜੋਤੀ ਹੈ ਜੀ ਮੇਰਾ ਘਰ ਐਮਸੀ ਨੇ ਕਹਿ ਕੇ ਤੋੜਾਇਆ ਜੀ ਮੇਰਾ ਘਰ ਦੋ ਕਮਰੇ ਸੀ ਸਾਰਾ ਫਰਨੀਚਰ ਦਾ ਸੈੱਟ ਮਤਲਬ ਉਹ ਸਾਮਾਨ ਕੱਢਣ ਦਾ ਮੌਕਾ ਨਹੀਂ ਦਿੱਤਾ ਜੀ ਇਹਨਾਂ ਨੇ ਇਹਨਾਂ ਨੇ ਮੇਰਾ ਸਾਰਾ ਫਰਨੀਚਰ ਦਾ ਸੈੱਟ ਜੀ ਮੇਰੇ ਪੂਰੇ ਘਰ ਦੇ ਫੁੱਟਾ ਸਮੇਸ ਕਰਤੀ ਜੀ ਜਦੋਂ ਮੈਂ ਨਾਲ ਕਹੇ ਜੀ ਤੁਸੀਂ ਮੇਰਾ ਕਿਉਂ ਕਰ ਰਹੇ ਹੋ ਇਹ ਸਾਡੇ ਨਸ਼ੇ ਦਾ ਵਿਰੋਧ ਲਾਉਂਦੇ ਜੀ ਤੁਹਾਡੇ ਦੇ ਨਸ਼ੇ ਦਾ ਪਰਚਾ ਜੀ ਜੇ ਘਰ ਵਾਲਿਆਂ ਦਾ ਪਰਚਾ ਹੈਗਾ ਜਰੂਰ ਛੋੜਨੇ ਪੌਲਦੀ ਪਰ ਇਹਨਾਂ ਨੇ ਕੁ ਪੁਲਸਾ ਲੈਣੇ ਕਰੋ ਕਰੋ ਚੱਕ ਘਰ ਵਾਲੇ ਚੱਕੇ ਨਾਲ ਪਰਚਾ ਪਾਇਆ ਕੋਈ 9 ਕੋਈ 8 2 ਪਰਚਾ ਸਾਡੇ ਕੋਈ ਪਰਚਾ ਨਹੀਂ ਹੈਗਾ ਕੀ ਆ ਮਾਦਵੀ ਹਾਏ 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 ਬਲੀ ਪਲੇਸ ਅੱਡੀ ਲੱਗਿਆ ਲੱਗਿਆ ਹਾਂਜੀ 1 ਮਿੰਟ ਛੱਡਦੇ ਹਾਂ ਹੇ ਬੋਲ ਬੋਲ ਇਹ ਨਾ ਜੀ ਜਿਹੜੇ ਵੀ ਜਿੰਨੇ ਵੀ ਬੰਦੇ ਉਰੇ ਆਏ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਮੈਂ ਕਾਉਂਸਲਰ ਆ ਵਾਰਡ ਨੰਬਰ 36 ਤੋਂ ਅਸੀਂ ਲੋਕਾਂ ਦੇ ਪੁੱਤ ਮਰਦੇ ਦੇਖੇ ਨੇ ਮਾਵਾਂ ਰੋਂਦੀਆਂ ਦੇਖਿਆ ਉਹਨਾਂ ਦੇ ਕਸੂਰਵਾਰ ਕੌਣ ਨੇ ਇਹ ਲੋਕ ਜਿਹੜੇ ਅੱਜ ਉਰੇ ਪਹੁੰਚੇ ਨੇ ਇਹ ਚਾਚੇ ਭਤੀਜੇ ਦੀ ਯਾਰੀ ਸੀ ਅਕਾਲੀ ਆਉਂਦੇ ਸੀ ਮਜੀਠੀਆ ਹੁੰਦਾ ਸੀ ਕਾਲੀ ਜਾਂਦੇ ਸੀ ਕੈਪਟਨ ਹੁੰਦਾ ਸੀ ਕੋਈ ਨਹੀਂ ਦਾ ਗਵਾ ਇਹ ਬੰਦਿਆਂ ਨੇ ਜੀ ਜ਼ਮਾਨਤਾਂ ਦਿੱਤੀਆਂ ਇਹਨਾਂ ਦੀਆਂ ਇਹ ਹੁਣ ਜੁਰੇ ਇਹਨਾਂ ਦਾ ਆਪਣਾ ਧੰਦਾ ਬੰਦ ਹੋ ਰਿਹਾ ਜੀ ਇਹ ਫੜੇ ਨਹੀਂ ਜਾਣਗੇ ਤਾਂ ਜ਼ਮਾਨਤਾਂ ਕਿੱਥੋਂ ਹੋਣਗੀਆਂ ਜੀ ਇਹ ਲੋਕ ਇਹਨਾਂ ਦੀ ਹਮਾਇਤ ਕਰਦੇ ਨੇ ਸ਼ੁਰੂ ਤੋਂ ਕਰਦੇ ਨੇ ਇਹ ਆਪਣਾ ਘਰ ਦੇਖਦੇ ਨੇ ਇਹਨਾਂ ਦੇ ਹੱਥ ਕੀ ਆ ਜੁਰੇ ਕੀ ਕਰਨਾ ਇਹਨੇ ਇਹਨਾਂ ਦਾ ਜੋਰ ਕਿੱਥੇ ਚੱਲਦਾ ਮੈਨੂੰ ਦੱਸੋ ਇਹਨਾਂ ਦਾ ਉਰੇ ਆਣ ਦਾ ਕੀ ਮਤਲਬ ਸਿਰਫ ਇੱਕੋ ਇੱਕ ਮਕਸਦ ਨਸ਼ੇੜੀਆਂ ਦੀ ਸਪੋਰਟ ਕਰਨੀ ਆਪਣਾ ਵਪਾਰ ਇਹਨਾਂ ਨੇ ਰੱਖਣਾ ਜੀ ਉੱਪਰ ਤੁਸੀਂ ਆਪਣੀ ਤੁਸੀਂ ਆਪਣੀ ਤੁਹਾਡਾ ਨਾਂ ਕੀ ਹੈ ਮੇਰਾ ਨਾਮ ਅਮਰਪਾਲ ਸਿੰਘ ਪਾਲੀ ਹੈ ਜੀ ਮੇਰੀ ਭਾਈ ਵੀ ਤੋਂ ਐਮ ਸੀ ਹੈ ਕਿਹੜੇ ਵਾਣਮਰੀਕ ਤਾਲੀ ਇਹ ਤੁਹਾਡੇ ਵਾਰਡ ਦੇ ਵਿੱਚ ਪੈਂਦਾ ਜੀ ਇਹ ਮੇਰੇ ਵਾਰਡ ਦੇ ਵਿੱਚ ਹੈ ਹਾਂਜੀ ਬੋਲੋ ਕੀ ਗੱਲ ਇੱਕ ਇੱਕ ਘਰ ਜਿਹੜਾ ਟਾਇਆ ਉਹ ਮੈਂ ਤੁਹਾਨੂੰ ਇੱਕ ਇੱਕ ਘਰ ਦਾ ਤੇ ਇੱਕ ਇੱਕ ਪਰਚੇ ਦਾ ਵੇਰਵਾ ਮੈਂ ਤੁਹਾਨੂੰ ਦੇ ਸਕਦਾ ਇਸ ਤੋਂ ਬਾਅਦ ਤੁਸੀਂ ਆ ਕੇ ਭਾਵੇਂ ਮੇਰੇ ਤੋਂ ਵਟਸਐਪ ਕਰਾ ਲੈਣਾ ਪੁੱਛੀ ਮੇਰੇ ਤੋਂ ਕਰਾ ਲੈਣਾ ਹਰ ਚੀਜ਼ ਦਾ ਮੈਂ ਤੁਹਾਨੂੰ ਵੇਰਵਾ ਕੀ ਕਹਿਣਾ ਚਾਹੁੰਦੇ ਹੋ ਕੁਝ ਦਿਨ ਪਹਿਲਾਂ ਉਸ ਤੋਂ ਪਹਿਲੀ ਗੱਲ ਜਿਹੜੀ ਹੈ ਮਹਾਰਾਣੀ ਪਰਿਵਾਰ ਜਿਹੜਾ ਅੱਜ ਜਿਹੜੇ ਸ਼ਰੀਬ ਬੰਦੇ ਇੱਥੇ ਰਹਿੰਦੇ ਆ ਨਾ ਇੱਥੇ ਕੰਮ ਕਾਜ ਵਾਲੇ ਬੰਦੇ ਵੀ ਹੈਗੇ ਆ ਨਸ਼ਿਆਂ ਤੋਂ ਅਲੱਗ ਅਸੀਂ ਉਹਨਾਂ ਦੇ ਹੱਕ 'ਚ ਆ ਅਸੀਂ ਉਹਨਾਂ ਦੇ ਖਿਲਾਫ ਨਹੀਂ ਇਹ ਇਹ ਕੀ ਕਰ ਰਹੀ ਹੈ ਇਹਨਾਂ ਦੇ ਜਿਹੜੇ ਐਮਸੀ ਐ ਉਹ ਇਹਨਾਂ ਦੀ ਜਮਾਨਤਾਂ ਦੇ ਰਹੇ ਆ ਠੀਕ ਆ ਸਾਡਾ ਇੱਕ ਐਮਸੀ ਚੱਕ ਕੇ ਲਿਆ ਦਿਓ ਜਿਨ੍ਹਾਂ ਨੇ ਇੱਕ ਵੀ ਨਸ਼ਾ ਤਸਕਰ ਦੀ ਕਿਸੇ ਦੀ ਜਮਾਨਤ ਦਿੱਤੀ ਉਹ ਹਜ਼ਾਰਾਂ ਲੱਖਾਂ ਦੇ ਸਾਨੂੰ ਲਾਲਚ ਦੇ ਕੇ ਵੀ ਆਪਾਂ ਨੇ ਇਹਨਾਂ ਦੀ ਕਿਸੇ ਦੀ ਜਮਾਨਤ ਨਹੀਂ ਦਿੱਤੀ ਇੱਕ ਵੀ ਐਮਸੀ ਬੱਤੀਆਂ ਦੇ ਵਿੱਚੋਂ ਸ਼ਹਿਰ ਦੇ ਇੱਕ ਵੀ ਐਮਸੀ ਨਹੀਂ ਇਹ ਕਹਿ ਸਕਦਾ ਕਿ ਅਸੀਂ ਇਹਨਾਂ ਦੀ ਕਿਹਨ ਜਵਾਬ ਦੇ ਦਿੱਤੀ ਆ ਪਰ ਇਹ ਜਿਹੜਾ ਪਰਿਵਾਰ ਹੈ ਇਹਨਾਂ ਨੇ ਇੱਥੇ ਇਹਨਾਂ ਨੂੰ ਸਪੋਰਟਾਂ ਕਰ ਕਰਕੇ ਕਰ ਕਰਕੇ ਕਰ ਕਰਕੇ ਇਹਨਾਂ ਨੂੰ ਨਸ਼ਾ ਵਿਕਵਾ ਵਿਕਵਾ ਕੇ ਵਿਚਾਰਾਂ ਨੂੰ ਨਕਾਰਾ ਕਰਤਾ ਅੱਜ ਇਹ ਲੋਕ ਇਹਨਾਂ ਨੇ ਬੇਵਸ ਕਰਤੇ ਇਹਨਾਂ ਨੇ ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਸਰਕਾਰ ਇਹਨਾਂ ਦੀ ਹੈ ਨਹੀਂ ਇਹਦਾ ਕਹਿੰਦੇ ਆਪਾਂ ਕਿਸੇ ਨਾ ਕਿਸੇ ਤਰੀਕੇ ਰੋਟੀਆਂ ਸੇਕੀਏ ਤੇ ਆਪਾਂ ਆ ਕੇ ਇਹਨਾਂ ਦਾ ਲੋਕ ਰੋਲਾ ਪਾਈਏ ਬਸ ਤੁਹਾਡੇ ਸਾਹਮਣੇ ਨਿਗਾਹ ਦੇ ਵਿੱਚ ਆ ਗਏ ਜੀ ਹਜਿ ਤਾਰੀ ਜੀ ਕੀ ਨਾਮ ਹੈ ਤੁਹਾਡਾ ਚਕਰਾ ਸਿੰਘ ਤਾਰੀ ਵਾਰਡ ਨੰਬਰ 46 ਤੋਂ ਜੀ ਮੈਂ ਪਹਿਲਾਂ ਤਾਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਆਪ ਇੰਟਰਸਟ ਲਓ ਅਸੀਂ ਲੋਕਾਂ ਦੇ ਬੱਚੇ ਵਿਚਾਰੇ ਰਹੇ ਜਿਹੜਾ ਇਹ ਪਰਿਵਾਰ ਨੇ ਵੀ ਸਾਡੀ ਪਰਿਵਾਰ ਨੇ ਦੇ ਵਿੱਚ ਕੁਝ ਘਰ ਐਸੇ ਆ ਜਿਹੜੇ ਬਹੁਤ ਜ਼ਿਆਦਾ ਚੇਤਾਵਨੀ ਦੇਣ ਦੇ ਬਾਵਜੂਦ ਵੀ ਨਸ਼ਾ ਵਿਚੋਂ ਨਹੀਂ ਰੁਕੇ ਔਰ ਪੰਜਾਬ ਪੁਲਿਸ ਨੇ ਕਈਆਂ ਨੂੰ ਇਹ ਗੱਲ ਕਹਿ ਰੱਖੀ ਹੈ ਵੀ ਤੁਸੀਂ ਜੇ ਨਸ਼ਾ ਛੱਡ ਕੇ ਸਾਫ਼ ਸੁਥਰਾ ਹੋਣਾ ਚਾਹੁੰਦੇ ਹੋ ਤਾ ਆਜੋ ਅਸੀਂ ਤੁਹਾਡੇ ਵਿੱਚ ਨਸ਼ਾ ਵੀ ਜੜਾਵਾਂਗੇ ਤੁਹਾਨੂੰ ਸਹੀ ਜ਼ਿੰਦਗੀ ਵਿੱਚ ਛੇੜਦਾ ਰਹੇ ਬਟ ਕੁਝ ਪਰਿਵਾਰ ਨਹੀਂ ਮੰਨੇ ਕਈ ਪਰਚੇਦਰ ਜੋ ਹੋਂ ਤੋਂ ਬਾਅਦ ਸਰਕਾਰ ਨੇ ਆਪਣਾ ਕੰਮ ਕੀਤਾ ਉਹਨਾਂ ਦੇ ਵਕਾਂਟ ਆਏ ਔਰ ਸਭ ਤੋਂ ਦੁਖਦੀ ਗੱਲ ਸਾਡੇ ਹੀ ਸ਼ਹਿਰ ਦੇ ਜਿਹੜੇ ਨਮਾnde ਹੁਣ ਜਿਨ੍ਹਾਂ ਨੇ 25-25 ਸਾਲ ਰਾਜ ਕੀਤਾ ਹੋਵੇ ਜਿਹੜੇ ਕੈਪਟਨ ਸਾਹਿਬ ਨੇ ਦੁਰਗੰਨ ਸਾਹਿਬ ਗੋਟਰਾ ਸਾਹਿਬ ਤੇ ਹੱਥ ਧਰ ਕੇ ਇਹ ਸੌਂ ਖਾਤੀ ਹੋਵੇ ਮੈਂ 2 ਹਫ਼ਤੇ ਨਸ਼ਾ ਖਤਮ ਕਰਦਾਗਾ ਅੱਜ ਉਹਨਾਂ ਨੂੰ ਮੁੱਖ ਮੰਤਰੀ ਗਿਆਨੂ ਵੀ 10-12 15 ਸਾਲ ਹੋ ਗਏ ਉਹਦੇ باوجود ਵੀ ਅੱਜ ਨਸ਼ਾ ਹਰ ਤਰ੍ਹਾਂ ਤੇ ਵਿਕ ਰਿਹਾ ਸੀਗਾ ਉਨਾ ਸਪੋਰਟ ਕਰਨ ਆਏ ਆ ਤੁਸੀਂ ਇਹ ਆ ਕੇ ਉਹਰੇ ਕਹਿੰਦੇ ਵੀ ਨਸ਼ਾ ਨਾ ਵੇਚੋ ਅਸੀਂ ਨਾਲ ਹੀ ਸਪੋਰਟ 'ਚ ਖੜ੍ਹਦੇ ਅਸੀਂ ਛਾਤੀ ਠੋਕ ਕੇ ਰਾਤ ਨੂੰ ਵੀ ਇੱਥੇ ਖੜ੍ਹੇ ਆ ਤਾਂ ਕਰਕੇ ਵੀ ਸਾਡੇ ਤੇ ਕਿਸੇ ਨੇ ਇਲਜ਼ਾਮ ਲਾਣਾ ਤਾਂ ਲਾਵੇ ਅਸੀਂ ਸਿਰਫ ਲੋਕਾਂ ਦੇ ਬੱਚੇ ਪਹਚਾਣੇ ਆ ਵੀ ਬੱਚੇ ਪੜ੍ਹਨ ਅੱਗੇ ਚੰਗਾ ਫਿਊਚਰ ਬਣਾਉਣ ਇਹ ਨਹੀਂ ਕਿ ਇਹ ਛੋਟੇ ਛੋਟੇ ਬੱਚੇ ਕੱਲ ਨੂੰ ਇਹ ਕਹਿਣਗੇ ਵੀ ਮੁਨਾਫਾ ਹੁੰਦਾ ਹੈ ਇਹ ਵੀ ਅੱਗੇ ਬੱਚਾ ਜਿਹੜਾ ਨਸ਼ਾ ਵੇਚਣਾ ਸਿੱਖੇਗਾ ਇਸ ਕਰਕੇ ਮੈਂ ਫੇਰ ਲੋਕਾਂ ਨੂੰ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਫੀਲ ਕਰਾਂਗਾ ਤੁਸੀਂ ਆਪ ਇਸ ਜੰਗ 'ਚ ਕੁੱਦੋ ਇਹ ਯੁੱਧ ਨਸ਼ਾ ਵਿਰੁੱਧ ਭਗਵੰਤ ਮਾਨ ਸਿੰਘ ਦੀ ਜਿਹੜੀ नशोट करण मु नशाट करण लाइ ਇੱਕ ਵਾਰ ਮੈਂ ਗੱਲ ਦੱਸਣਾ ਚਾਹਾਂਗਾ ਸਾਡੀ ਭੈਣ ਬੀਬਾ ਜੀ ਨੂੰ ਅਸੀਂ ਬਹੁਤ ਰਿਸਪੈਕਟਫੁਲੀ ਇਹ ਕਹਿ ਲਿਆ ਸੀ ਕਿ ਸਾਨੂੰ ਫੇਸ ਤਾਂ ਕਰੋ ਦੱਸੋ ਤਾਂ ਅਸੀਂ ਵੀ ਤੁਸੀਂ ਕਿਹਦੀ سپورਟ ਚ ਆਏ ਹੋ ਬਟ ਉਹਨਾਂ ਦੇ ਜਿਹੜੇ ਕਿ ਲੈਲੇ ਚੇਲੇ ਆ ਉਹਨਾਂ ਨੇ ਅੱਖੇ ਨਹੀਂ ਆਣ ਦਿੱਤਾ ਤਾਂ ਪਲੀਜ਼ ਉਹਨਾਂ ਨੂੰ ਕੋਈ ਵੀ ਚੰਗੇ ਬੰਦੇ سپورਟ ਕਰਨ ਨਾ ਕਿ ਨਸ਼ੇ ਵਾਲਿਆਂ ਦੀ ਬੋਲੋ ਬੋਲੀ ਬੋਲ ਜੀ ਇਹ ਤਾਂ ਨਸ਼ੇੜੀਆਂ ਦੀ ਹਮਾਇਤ ਹੀ ਕਰਨ ਆਏ ਨੇ ਜੀ ਸ਼ੁਰੂ ਤੋਂ ਕਰਦੇ ਰਹੇ ਨੇ ਅਸੀਂ ਉਰੇ ਜਿਹੜੇ ਚੰਗੇ ਪਰਿਵਾਰ ਵਜਦੇ ਨੇ ਜੀ ਉਹਨਾਂ ਨੂੰ ਬਚਾਉਣ ਵਾਸਤੇ ਆਏ ਆ ਇਹ ਨਸ਼ੇੜੀਆਂ ਦੀ ਹਮਾਇਤ ਕਰਕੇ ਇਹ ਮੱਲੇ ਦਾ ਨੁਕਸਾਨ ਕਰਨਗੇ ਜੀ